ਮਾਮਲਾ ਬਟਾਲੇ ਦੇ ਨੇੜਲੇ ਪਿੰਡ ਥਰੀਏਵਾਲ ਤੋਂ ਸਾਹਮਣੇ ਆਇਆ ਏ, ਜਿੱਥੇ 80 ਸਾਲ ਪੁਰਾਣੇ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੇ ਵਿੱਚ ਹੀ ਕੁਝ ਲੋਕ ਚਾਰ ਸਰੂਪ ਲੈ ਕੇ ਚਲੇ ਗਏ ਸੀ। SGPC ਦਾ ਹਵਾਲਾ ਦੇ ਕੇ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਨੂੰ ਤਾਲੇ ਲਗਾ ਕੇ ਚਲੇ ਗਏ, ਜਿਸ ਤੋਂ ਬਾਅਦ ਲਗਾਤਾਰ ਸਿੱਖ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਅਤੇ ਲਗਾਤਾਰ ਇੱਕ ਮਹੀਨੇ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਤਾਲੇ ਤੋੜ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਕੇ ਅਖੰਡ ਪਾਠ ਰੱਖਿਆ ਗਿਆ ਹੈ, ਜਿਸ ਦਾ ਭੋਗ ਪਾਇਆ ਗਿਆ।
ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਜੀ, ਅਸੀਂ ਦੋਵੇਂ ਗੁਰਦੁਆਰੇ ਚਲਾਉਣੇ, ਅਸੀਂ ਕਿਸੇ ਦੇ ਬਾਬਤ ਗਲਤ ਨਹੀਂ ਕਰਦੇ। ਉਹ ਵੀ ਮੇਰੇ ਆ, ਇਹ ਵੀ ਆਪਣਾ ਪਰਿਵਾਰ ਆ ਮੇਰਾ, ਉਹਨਾਂ 'ਚ ਵੀ ਅਸੀਂ ਇਕੱਠੇ ਰਹਿੰਦੇ ਆ, ਕੋਈ ਗੱਲ ਨਹੀਂ। ਅਸੀਂ ਸਿਰਫ ਸਾਨੂੰ ਲੜਾਉਣ ਵਾਲਾ ਸਿਰਫ ਗੁਰਮੁਖ ਸਿੰਘ ਧੰਦੋਈ ਆ ਦੋਵਾਂ ਨੂੰ, ਅਸੀਂ ਸਾਰੇ ਇਕੱਠੇ ਆ।
ਸਰਪੰਚ ਸਾਹਿਬ, ਪਿੰਡ 'ਚ ਚਾਹੀਦਾ ਨਹੀਂ ਵੈਸੇ ਗੁਰਦੁਆਰਾ ਵੀ ਇੱਕ ਹੀ ਹੋਣਾ ਚਾਹੀਦਾ ਨਾਲ ਹੀ।
ਨਹੀਂ ਜੀ, ਗੁਰਦੁਆਰੇ 8-8 10-10 ਵਾ, ਇੱਥੇ ਦੋ ਪੱਤੀਆਂ ਵਾ, ਦੋ ਗੁਰਦੁਆਰੇ ਜ਼ਿਆਦਾ ਥੋੜ੍ਹੇ ਆ ਜੀ। ਅਸੀਂ ਉਹਨਾਂ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਸਿਰਫ ਜਿਹੜਾ ਉਹਨੇ ਸਾਨੂੰ ਵਿੱਚ ਸਾਡੇ ਆਇਆ ਵਾ ਆਪਣਾ ਗੁਰਮੁਖ ਸਿੰਘ ਧੰਦੋਈ ਪ੍ਰਚਾਰਕ, ਉਹਨੇ ਕੰਮ ਸਾਡਾ ਗਲਤ ਕਰਾਇਆ ਵਾ। ਸਾਨੂੰ ਜੇ ਬਹਾਲ ਕੇ ਗੱਲ ਕਰਦੇ ਤਾਂ ਗੱਲ ਕੋਈ ਨਾ ਕੋਈ ਹੱਲ ਹੋ ਜਾਣੀ ਸੀ।
ਫਿਰ ਉਹਦੇ ਤੇ ਕਾਰਵਾਈ ਚਾਹੀਦੀ ਸੀ ਹੋਣੀ।
ਨਹੀਂ, ਕਾਰਵਾਈ ਹੋਣੀ ਚਾਹੀਦੀ ਹੈ ਤੇ ਕਰਾਂਗੇ ਵੀ, ਉੱਤੇ ਕਾਰਵਾਈ ਕਰਾਂਗੇ ਵੀ। ਅਸੀਂ ਤਾਂ ਸਾਰੇ ਪਿੰਡ ਇਕੱਠੇ ਆ ਜੀ, ਖਹਿਰਾ ਪਰਿਵਾਰ ਵਾ ਸਾਰਾ, ਅਸੀਂ ਸਾਰੇ ਇਕੱਠੇ ਆ।
ਅਸੀਂ ਵੀ ਕਰਾਂਗੇ, ਸ਼੍ਰੋਮਣੀ ਕਮੇਟੀ ਵੀ ਕਰੇਗੀ।
ਸਾਡੇ ਉਹ ਦੁਸ਼ਮਣ ਨਹੀਂ ਕੋਈ, ਸਾਡੇ ਆਪਣੇ ਬੰਦੇ ਆ ਜੀ।
ਕਿਉਂਕਿ ਇਹ ਜਿਹੜਾ ਮਸਲਾ ਬੜਾ ਗੰਭੀਰ ਸੀ। ਸੰਗਤ ਇੱਕ ਮਹੀਨਾ ਤੇ 4 ਦਿਨ ਇੱਥੇ ਬੈਠੀ ਰਹੀ ਗਲਿਆਰੇ ਵਿੱਚ। SGPC ਦਾ ਇੱਕ ਪ੍ਰਚਾਰਕ ਹੋਣ ਦੇ ਨਾਤੇ ਝੂਠ ਬੋਲ ਕੇ ਮਹਾਰਾਜ ਦੇ ਸਰੂਪ ਦੂਸਰੇ ਗੁਰੂ ਘਰ ਲੈ ਗਿਆ। ਪਿੰਡ ਦੀ ਮੌਜੂਦਾ ਸਰਪੰਚ, ਮੌਜੂਦਾ ਪੰਚਾਇਤ, ਸਾਰੀ ਸੰਗਤ ਨੇ ਜ਼ਿਆਦਾ ਵਿਰੋਧ ਨਹੀਂ ਕੀਤਾ ਕਿ ਸ਼ਾਇਦ SGPC ਤੋਂ ਇਹ ਮਸਲਾ ਉੱਠਿਆ ਵਾ। ਪਰ ਜਦੋਂ ਉੱਥੇ ਸੰਪਰਕ ਕੀਤਾ ਗਿਆ ਤੇ ਉਹਨਾਂ ਨੇ ਕਹਿ ਦਿੱਤਾ ਕਿ ਸਾਡੇ ਵੱਲੋਂ ਕਿਸੇ ਪ੍ਰਚਾਰਕ ਨੂੰ ਨਹੀਂ ਭੇਜਿਆ ਗਿਆ। ਸਾਡੀ ਨੌਲੇਜ ਵਿੱਚ ਸਾਡੀ ਸੰਸਥਾ ਨਾਲ ਜੁੜੇ ਸਰਦਾਰ ਅਮਰਜੀਤ ਸਿੰਘ ਜੀ ਫੌਜ ਵਿੱਚੋਂ ਆਏ ਨੇ, ਇਹਨਾਂ ਨੇ ਇੱਥੋਂ ਵੀਡੀਓ ਬਣਾ ਕੇ ਗੇਟ ਵਿੱਚੋਂ ਇੱਕ ਸ਼ੇਅਰ ਕੀਤੀ ਸਾਨੂੰ ਕਿ ਇਸ ਤਰ੍ਹਾਂ ਮੁੱਦਾ ਵਾ ਤੇ ਇੱਕ ਮਹੀਨਾ ਹੋ ਗਿਆ ਸੁਲਝ ਨਹੀਂ ਰਿਹਾ। ਅਸੀਂ ਤੇ ਆਏ ਸੀ ਇੱਥੇ ਸਿਰਫ ਮੁੱਦਾ ਸੁਲਝਾਉਣ, ਪਰ ਮਹਾਰਾਜ ਦੀ ਕਿਰਪਾ, ਸੰਗਤ ਦਾ ਪਿਆਰ, ਜਦੋਂ ਮੁੱਦਾ ਇਹ ਸੰਗਤ ਦੇ ਨਾਲ, ਸਤਿਕਾਰ ਕਮੇਟੀਆਂ ਨਾਲ, ਹੋਰ ਜਥੇਬੰਦੀਆਂ ਨਾਲ ਸਲਾਹ ਕਰਕੇ ਤੇ ਅਸੀਂ ਇਹ ਤਾਲੇ ਜਿਹੜੇ ਲੱਗੇ ਸੀ ਉਹਨੂੰ ਵੱਢ ਕੇ ਤੇ ਮਹਾਰਾਜ ਦਾ ਸਰੂਪ ਲੈ ਕੇ ਆਏ ਗੁਰਦੁਆਰਾ ਰਾਜਾ ਰਾਮ ਸਾਹਿਬ ਤੋਂ, ਪ੍ਰਕਾਸ਼ ਕਰਕੇ ਆਰੰਭ ਕਰ ਦਿੱਤਾ। ਅੱਜ ਪਾਠ ਦਾ ਭੋਗ ਹੈ। ਸਾਰੀ ਸੰਗਤ ਸਹਿਮਤ ਹੈ, ਸਾਰੀ ਪੰਚਾਇਤ ਸਹਿਮਤ ਹੈ। ਪਰ ਅਸੀਂ ਇਹੀ ਬੇਨਤੀ ਕਰਦੇ ਹਾਂ, ਆਜੋ ਸਰਪੰਚ ਸਾਹਿਬ, ਇਹੀ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦੇ ਕਾਰਜ ਨਹੀਂ ਹੋਣੇ ਚਾਹੀਦੇ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਅੱਗੇ ਬੜੇ ਘੇਰੇ ਦੇ ਵਿੱਚ ਹੈ। ਇਹਦੇ ਤੋਂ ਫਿਰ ਅਸੀਂ ਇਹ ਵੀ ਸਿੱਧ ਕਰ ਸਕਦੇ ਹਾਂ ਕਿ ਜਿਹੜੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ 328 ਸਰੂਪਾਂ ਦਾ ਮੋਰਚਾ ਲਾਇਆ, ਸੰਗਤਾਂ ਨੇ ਲਾਇਆ, ਵੀ ਸ਼ਾਇਦ ਇਸ ਤਰ੍ਹਾਂ ਸਰੂਪ ਧੱਕੇ ਨਾਲ ਗੁਰੂ ਘਰਾਂ ਤੋਂ ਲਿਜਾ ਕੇ ਤੇ ਉੱਥੇ ਕੋੜਮਾ ਪੂਰਾ ਕਰਨਾ ਚਾਹੁੰਦੇ ਆ। ਉੱਥੇ ਵੀ ਸਾਡੀ ਸੂਈ ਜਾਂਦੀ ਹੈ ਵੀ ਬਿਨਾਂ ਸੰਗਤ ਦੀ ਸਲਾਹ ਤੋਂ ਧੱਕੇ ਨਾਲ 80 ਸਾਲ ਪੁਰਾਣਾ ਗੁਰੂ ਘਰ, ਉੱਥੋਂ ਮਹਾਰਾਜ ਦੇ ਸਰੂਪ ਲੈ ਕੇ ਜਾਣੇ ਤੇ ਸ਼੍ਰੋਮਣੀ ਕਮੇਟੀ ਦਾ ਨਾਂ ਵਰਤਿਆ ਜਾਣਾ ਸਭ ਤੋਂ ਨਿੰਦਿਆਯੋਗ ਗੱਲ ਹੈ। ਉਸ ਤੋਂ ਬਾਅਦ ਇਹ ਜਦੋਂ ਮੋਰਚਾ ਫਤਿਹ ਹੋਇਆ, ਸੰਗਤ ਦੇ ਵਿੱਚ ਰੱਬ ਵਸਦਾ, ਪੰਚਾਇਤ ਨੇ ਸਲਾਹ ਕੀਤੀ ਕਿ ਜੇ ਬਾਬਾ ਜੀ ਤੁਸੀਂ ਇਹ ਮੋਰਚਾ ਫਤਿਹ ਕੀਤਾ ਤੇ ਅਸੀਂ ਸਾਂਭ ਸੰਭਾਲ ਤੁਹਾਨੂੰ ਦੇਣਾ ਚਾਹੁੰਦੇ ਇਸ ਨਗਰ ਦੇ ਵਿੱਚੋਂ।
ਸੋ ਬਾਬਾ ਜੀ, ਜਿਹੜਾ SGPC ਦਾ ਨਾਮ ਜਿਹਨੇ ਵਰਤਿਆ, ਉੱਤੇ ਕੋਈ ਕਾਰਵਾਈ ਕੀਤੀ ਪੁਲਿਸ ਨੇ ਜਾਂ ਤੁਹਾਡੇ ਵੱਲੋਂ ਕੋਈ ਕਾਰਵਾਈ ਕਰਵਾਈ ਗਈ?
ਬਿਲਕੁਲ ਜੀ, ਉਸ ਤੇ ਕਾਰਵਾਈ ਆ, ਸਭ ਜਥੇਬੰਦੀਆਂ ਖੜੀਆਂ ਨੇ। ਅਮਨਜੀਤ ਸਿੰਘ ਜੀ ਵੈਲਫੇਅਰ ਸੁਸਾਇਟੀ ਤੋਂ ਇਹ ਵੀ ਆਏ ਨੇ, ਇਹੀ ਮਤਾ ਪਾਸ ਹੋ ਰਿਹਾ। ਸਾਡੇ ਸੁਣਨ ਵਿੱਚ ਇਹ ਆਇਆ ਕਿ ਮਹਾਰਾਜ ਦੇ ਸਰੂਪ ਵੀ ਵਾਪਸ ਦੇਣ ਨੂੰ ਤਿਆਰ ਨੇ। ਗੱਲਾਂ ਇਹ ਹੁੰਦੀਆਂ ਵੀ ਉਹ ਜਿਹੜਾ SGPC ਦਾ ਪ੍ਰਚਾਰਕ, ਉੱਤੇ ਕਾਰਵਾਈ ਨਾ ਕੀਤੀ ਜਾਵੇ। ਸ਼੍ਰੋਮਣੀ ਕਮੇਟੀ ਕੋਲ ਸਰਪੰਚ ਸਾਹਿਬ ਉੱਥੇ ਗਏ ਨੇ, ਜੋ ਇਹਨਾਂ ਨੂੰ ਉਹਨਾਂ ਜਵਾਬ ਦਿੱਤਾ ਇਹ ਵੀ ਦੱਸਦੇ ਆ, ਉਹ ਮੁੱਦਾ ਨਹੀਂ ਸੁਲਝਾਇਆ, ਪਰ ਉਸ ਬੰਦੇ ਤੇ ਕਾਰਵਾਈ ਜੇ ਅਸੀਂ ਨਹੀਂ ਨਾ ਕਰਦੇ ਤੇ ਬਹੁਤ ਵੱਡੀ ਇੱਕ ਸਾਡੇ ਤੇ ਲਾਹਨਤ ਹੈ। ਕੱਲ ਨੂੰ ਕਿਤੇ ਵੀ ਉਹ ਨਾਂ ਵਰਤ ਕੇ ਕੁਝ ਵੀ ਕਰ ਸਕਦਾ ਤੇ ਬਹੁਤ ਵੱਡਾ ਮੁੱਦਾ ਕਿ SGPC ਤੇ ਸਿੱਧਾ ਟਾਰਗੇਟ ਜਾਂਦਾ। ਇਹੋ ਜਿਹੇ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਕਾਰਵਾਈ ਕਰਨ ਦੀ ਬਜਾਏ ਹੱਲਾਸ਼ੇਰੀ ਦੇ ਕੇ ਕਹਿ ਦਿੰਦੀ ਹੈ ਕਿ ਤੁਸੀਂ ਮਾਫੀ ਦੇ ਹੱਕਦਾਰ, ਮਾਫੀ ਦੇ ਦਿੰਦੇ ਆ, ਅੱਗੇ ਤੋਂ ਨਾ ਕਰੀ। ਇਹ ਮਹਾਰਾਜ ਦੇ ਸਰੂਪ ਦਾ ਮੁੱਦਾ ਵਾ, ਨਾ ਕਿ ਕੋਈ ਨਾਰਮਲ ਮੁੱਦਾ ਹੈ।
ਬਿਲਕੁਲ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਦੱਸਣ ਦੇ ਤਾਲੇ ਆਪੇ ਕੱਟ ਦਿੱਤੇ, ਅੰਦਰ ਚਲੇ ਗਏ, ਉਹ ਕਿਤੇ ਲੱਗਾ ਨਹੀਂ ਕਿ ਗਲਤ ਹੈ ਕਿ ਤਾਲੇ ਕੱਟ ਕੇ ਅੰਦਰ ਜਾਣਾ?
ਹਾਂ, ਨਹੀਂ ਗਲਤ ਤਾਂ ਨਹੀਂ ਆ ਕਿ ਗੁਰੂ ਘਰ ਦਾ ਸਥਾਨ ਇਹਨਾਂ ਦਾ ਹੈ, ਗੁਰੂ ਘਰ ਦੇ ਵਿੱਚੋਂ ਮਹਾਰਾਜ ਦਾ ਸਰੂਪ ਲੈ ਗਏ, ਗੋਲਕ ਲੈ ਗਏ, ਝਾੜੂ ਤੱਕ ਲੈ ਗਏ, ਖਾਲੀ ਹਾਲ ਸੀ। ਪਰ ਗੱਲ ਇਹ ਵੀ ਸਾਡਾ ਹੀ ਗੁਰੂ ਘਰ, ਸਾਡਾ ਹੀ ਘਰ, ਤੇ ਸਾਨੂੰ ਬਾਹਰ ਕੱਢ ਕੇ ਭਾਲਿਆ, ਸਾਰਾ ਕੁਝ ਤੇ ਦੂਸਰੇ ਗੁਰੂ ਘਰ ਲੈ ਗਏ। ਅਸੀਂ ਇਨਸਾਫ ਕਿਹਦੇ ਕੋਲ ਮੰਗਦੇ ਆ? ਇਨਸਾਫ ਦੇਣ ਲਈ SGPC ਕੋਲ ਜਾਂਦੇ ਆ, ਉਹ ਵੀ ਇਨਸਾਫ ਜਿਹੜਾ ਤੁਹਾਨੂੰ ਪਤਾ ਨਹੀਂ ਦਿੰਦੀ, ਅੱਜ ਤੱਕ ਕਦੀ ਮਿਲਿਆ ਇਨਸਾਫ? ਪਰ ਗੁਰੂ ਕੇ ਸਿੱਖ, ਗੁਰੂ ਕੇ ਫੌਜਾਂ, ਨਿਹੰਗ ਸਿੰਘ, ਅਸੀਂ ਇਹ ਗੱਲ ਦੀ ਜ਼ਿੰਮੇਵਾਰੀ ਲੈ ਕੇ ਮਹਾਰਾਜ ਦਾ ਪ੍ਰਕਾਸ਼ ਕੀਤਾ। ਜੇ ਤਾਲੇ ਵੱਡੇ ਤੇ ਗੁਰੂ ਘਰ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਮਸੰਦਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ, ਉਹ ਗੁਰੂ ਘਰ ਦੇ ਵਿੱਚ ਦੁਬਾਰਾ ਮਹਾਰਾਜ ਦਾ ਪ੍ਰਕਾਸ਼ ਕਰਕੇ ਸੰਗਤ ਜੁੜ ਰਹੀ ਹੈ। ਜਿਹੜੀ ਸੰਗਤ ਕਹਿ ਰਹੀ ਸੀ ਕਿ ਅਸੀਂ ਧਰਮ ਪਰਿਵਰਤਨ ਕਰ ਲੈਣਾ, ਬੀਬੀਆਂ ਨੇ ਕਿਹਾ ਕਿ ਜੇ ਮਹਾਰਾਜ ਦਾ ਇੱਥੇ ਪ੍ਰਕਾਸ਼ ਨਹੀਂ ਹੁੰਦਾ ਤੇ ਅਸੀਂ ਸਾਰਾ ਸੰਗਤ ਧਰਮ ਪਰਿਵਰਤਨ ਕਰਕੇ ਦੂਸਰੇ ਧਰਮ 'ਚ ਜਾਣ ਨੂੰ ਤਿਆਰ ਹੈ। ਪਰ ਇਹ ਮਹਾਰਾਜ ਦੀ ਕਿਰਪਾ, ਇੱਕ ਤੇ ਧਰਮ ਪਰਿਵਰਤਨ ਤੋਂ ਮਹਾਰਾਜ ਨੇ ਬਚਾਇਆ ਤੇ ਮਹਾਰਾਜ ਦੀ ਖੇਡ ਹੈ। ਜੇ ਤਾਲੇ ਵੱਡੇ ਕਿਸੇ ਚੰਗੇ ਕੰਮ ਲਈ ਵੱਢੇ ਗਏ ਹੈ, ਤਾਲੇ ਗਲਤ ਕੰਮ ਲਈ ਲਗਾ ਦਿੱਤੇ ਗਏ ਸੀ, ਸੰਗਤ ਨੂੰ ਦੂਸਰੇ ਬੰਨੇ ਤੋਰ ਦਿੱਤਾ ਗਿਆ ਸੀ, ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਜੇ ਉਹ ਤਾਲੇ ਜਥੇਬੰਦੀਆਂ ਨੇ ਆਪਣੀ ਹਾਜ਼ਰੀ 'ਚ ਵੱਢੇ ਹੈ ਤੇ ਅੱਜ ਉੱਥੇ ਸੰਗਤ ਤੇ ਪੰਗਤ ਤੇ ਨਾਲ ਰੰਗਤ ਸਾਰਾ ਕੁਝ ਦਿਖ ਰਿਹਾ। ਚੰਗੇ ਕੰਮ ਵਾਸਤੇ ਤਾਲੇ ਵੱਢਣੇ ਮਾੜੇ ਨਹੀਂ ਹੈ, ਤਾਲੇ ਲਗਾਉਣੇ ਮਾੜੇ ਆ ਚੰਗੇ ਕੰਮ ਦੇ ਵਿੱਚ ਅੜਚਣ ਪਾਉਣ ਵਾਸਤੇ।
ਜੋ ਇਸ ਪਿੰਡ ਦੇ ਵਿੱਚ ਘਟਨਾ ਹੋਈ ਹੈ, ਬਹੁਤ ਹੀ ਨਿੰਦਿਆਯੋਗ ਹੈ। ਸਰਪੰਚ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਕੋਈ ਵੀ ਮਸਲਾ ਹੀ ਉਹਨੂੰ ਬਿਠਾ ਕੇ ਬੈਠ ਕੇ ਹੋ ਸਕਦਾ, ਪਰ ਇੱਕ ਸ਼੍ਰੋਮਣੀ ਕਮੇਟੀ ਦਾ ਨਾਂ ਯੂਜ ਕੀਤਾ ਗਿਆ ਤੇ ਮੈਂ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਕਹਾਂਗਾ ਕਿ ਇਹਦੀ ਜ਼ਰੂਰ ਪੁੱਛਗਿੱਛ ਕੀਤੀ ਜਾਏ, ਇਨਕੁਆਇਰੀ ਹੋਵੇ ਵੀ ਇੱਕ ਤੁਹਾਡਾ ਨਾਂ ਲੈ ਕੇ ਤੇ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਆ ਬੜੇ ਇੱਕ ਅਲੱਗ ਤਰੀਕੇ ਨਾਲ ਲੈ ਕੇ ਗਏ ਆ। ਠੀਕ ਹੈ, ਪਿੰਡ ਦੇ ਵਿੱਚ ਦੋ ਗੁਰਦੁਆਰੇ ਸਾਹਿਬ ਹੈ, ਕੋਈ ਮਰਿਆਦਾ ਵੀ ਕੋਈ ਚੀਜ਼ ਹੈ, ਉਸ ਮਰਿਆਦਾ 'ਚ ਰਹਿ ਕੇ ਕੰਮ ਕਰਦੇ ਤਾਂ ਉਹ ਠੀਕ ਹੀ। ਇੱਕ ਸ਼੍ਰੋਮਣੀ ਕਮੇਟੀ ਦਾ ਨਾਂ ਵਰਤਿਆ ਗਿਆ ਤੇ ਮੈਂ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਇਹੋ ਬੇਨਤੀ ਕਰਾਂਗਾ ਵੀ ਇਹਦੇ ਉੱਤੇ ਜਲਦ ਤੋਂ ਜਲਦ ਇਹਦੇ ਉੱਤੇ ਐਕਸ਼ਨ ਲਿਆ ਜਾਏ ਤੇ ਇੱਥੇ ਕਾਰਵਾਈ ਕੀਤੀ ਜਾਏ।
ਕਿਉਂਕਿ ਖੜਨ ਦੇ ਕਾਰਨ ਕੀ ਸੀ, ਕਿਉਂ ਖੜਿਆ ਸੀ, ਸਰੂਪ ਕਿਉਂ ਲੈ ਕੇ ਗਏ ਸੀ?
ਸਰੂਪ ਉਹ ਲੈ ਕੇ ਗਏ ਆ ਵੀ ਉਧਰ ਗੁਰਦੁਆਰਾ ਸਾਹਿਬ ਬਣ ਗਿਆ ਵਾ, ਉਹਨਾਂ ਨੂੰ ਜੋ ਪੈਸੇ ਦੇ ਪ੍ਰਚਾਰਕ ਹੈ ਉਹ ਪੈਸਿਆਂ ਦੇ ਚੱਕਰ 'ਚ ਹੀ ਲੈ ਕੇ ਗਏ ਵੀ ਸਾਡਾ ਗੁਰਦੁਆਰਾ ਇੱਕ ਹੋਵੇ। ਜਦੋਂ ਪਿੰਡ ਦੀ ਪੰਚਾਇਤ ਹੈ, ਸਰਪੰਚ ਸਾਹਿਬ ਹੈ, ਉਹਦੇ ਨਾਲ ਮੈਂਬਰ ਹੈ, ਗਰੀਬ ਜਨਤਾ ਉਹਦੇ ਨਾਲ ਜੁੜੀ ਹੋਈ ਹੈ, ਜਦੋਂ ਸਾਡੇ ਕੋਲ ਗੱਲ ਪਹੁੰਚੀ ਏ ਵੀ ਇਹ ਧੱਕੇ ਨਾਲ ਲੈ ਕੇ ਗਏ ਆ। ਗੁਰੂ ਘਰ ਕੋਈ ਧੱਕਾ ਨਹੀਂ ਚੱਲਦਾ, ਉਹ ਕਿਸੇ ਦੇ ਬਾਪ ਦਾ ਗੁਰਦੁਆਰਾ ਨਹੀਂ, ਗੁਰੂ ਘਰ ਨਹੀਂ ਹੁੰਦਾ, ਕੋਈ ਤਾਲੇ ਨਹੀਂ ਲਾ ਸਕਦਾ ਗੁਰੂ ਦੇ ਘਰ ਨੂੰ। ਸਾਡੇ ਅੱਜ ਤੱਕ ਗੁਰੂਆਂ 'ਚ ਜਿੰਨੇ ਵੀ ਗੁਰਦੁਆਰਾ ਸਾਹਿਬ ਹੋਏ ਆ, ਕਿਸੇ ਦੇ ਤਾਲਾ ਨਹੀਂ ਲੱਗਦਾ। ਹਮੇਸ਼ਾ ਹੀ ਗੁਰੂ ਦੇ ਘਰ ਲੰਗਰ ਖੁੱਲ੍ਹੇ ਰਹਿੰਦੇ ਆ, ਗਰੀਬ ਆਏ ਕੋਈ ਵੀ ਆਏ ਉਹਦੀ ਬਾਂਹ ਫੜੀ ਜਾਂਦੀ ਹੈ।
ਪਤਾ ਲੱਗਾ ਸੀ ਗੋਲਕ ਵੀ ਲੈ ਗਏ ਸੀ, ਵਿੱਚ ਖਜ਼ਾਨਾ ਸੀ ਉਹ ਵੀ ਲੈ ਗਏ ਸਾਰਾ।
ਉਹ ਸਰਪੰਚ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਵੀ ਮੌਕੇ ਦੇ ਉੱਪਰ ਹੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਇੱਕ ਸਿਆਣ ਮੱਤ ਵਰਤੀ ਸਰਪੰਚ ਸਾਹਿਬ ਨੇ ਵੀ ਉਹਨਾਂ ਦੇ ਉੱਪਰ ਕੋਈ ਲੜਾਈ ਨਹੀਂ ਕੀਤੀ, ਫਿਰ ਵੀ ਆਖਿਆ ਵੀ ਲੈ ਜਾਓ, ਭਾਵੇਂ ਉਹ ਗੋਲਕ ਲੈ ਗਏ ਆ, ਭਾਵੇਂ ਉਹ ਕੈਮਰੇ ਲਾ ਕੇ ਲੈ ਗਏ ਆ, ਇਨਵੇਟਰ ਤੱਕ ਲੈ ਗਏ ਆ। ਲੈ ਕੇ ਗਏ ਚੰਗੀ ਗੱਲ ਹੈ, ਪਰ ਕੋਈ ਸਲਾਹ ਮਸਲਾ ਸਰਪੰਚ ਤੋਂ ਵੱਡਾ ਤੇ ਪਿੰਡ 'ਚ ਕੋਈ ਨਹੀਂ ਹੁੰਦਾ। ਤੇ ਮੈਂ ਸਾਰੇ ਜਿੱਥੇ ਜਿੱਥੇ ਮੇਰੇ ਭਰਾ ਸੁਣਦੇ ਆ, ਸ਼੍ਰੋਮਣੀ ਕਮੇਟੀ ਵਾਲੇ ਨੂੰ ਖਾਸ ਕਰਕੇ ਮੈਂ ਕਹਿੰਦਾ ਕਿ ਵਾਹਿਗੁਰੂ ਇਸ ਦੀ ਫਟਾਫਟ ਇਨਕੁਆਇਰੀ ਕੀਤੀ ਜਾਏ ਇਸ ਬੰਦੇ ਦੀ, ਜਿਹੜਾ ਤੁਹਾਡਾ ਨਾਂ ਵਰਤ ਕੇ ਇੱਕ ਇਹਨਾਂ ਨੇ ਬਹੁਤ ਹੀ ਜ਼ਿਆਦਾ ਇਸ ਪਿੰਡ ਦੇ ਵਿੱਚ ਧੱਕਾ ਕੀਤਾ, ਤੇ ਅੱਗੇ ਤੋਂ ਕੋਈ ਤੁਹਾਡਾ ਨਾਂ ਵਰਤ ਕੇ ਹੋਰ ਨਾ ਕੋਈ ਮੇਰਾ ਭਰਾ ਇਹੋ ਜਿਹਾ ਕੰਮ ਕਰੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।